ਮੈਂ ਤੁਹਾਡੇ ਮਾਧਿਮ ਰਾਹੀਂ ਤੁਸੀਂ ਬਹੁਤ ਚੰਗਾ ਸਵਾਲ ਪੁੱਛਿਆ ਪਹਿਲਾਂ ਤਾਂ ਮੈਂ ਸਾਰੀ ਵੈਸਟਲੀ ਜਨਤਾ ਨੂੰ ਬੇਨਤੀ ਕਰਦਾ ਵੀ ਤੁਹਾਡੇ ਜੀਵਨ ਦੇ ਵਿੱਚ ਹਰ ਇੱਕ ਦੇ ਇੱਕ ਬੜਾ ਵੱਡਾ ਮਹੱਤਵਪੂਰਨ ਪਲ ਹੁੰਦਾ ਆਪਣੇ ਮਤ ਦਾ ਉਪਯੋਗ ਕਰਨਾ ਆਪਣੀ ਵੋਟ ਦੇਣੀ ਔਰ ਨੌਜਵਾਨ ਵਰਗ ਲਈ ਤਾਂ ਜਿਹੜੇ ਫਸਟ ਟਾਈਮ ਕਰ ਰਹੇ ਆ ਹੋਰ ਇਹ ਲੱਗਦਾ ਉਹਨਾਂ ਲਈ ਬੜੇ ਐਕਸਾਈਟਡ ਹੁੰਦੇ ਨੇ ਸੋ ਹਰ ਇੱਕ ਨੂੰ ਆਪਣੇ ਮਤਦਾਨ ਦਾ ਉਪਯੋਗ ਜ਼ਰੂਰ ਕਰਨਾ ਚਾਹੀਦਾ ਅਸੀਂ ਸਾਰੇ ਬਿਨਾ ਇਸ ਚਿੰਤਾ ਕੀਤੇ ਔਸਮ ਦੀ ਗਰਮੀ ਸਰਦੀ ਕੋਈ ਨਹੀਂ ਜਦੋਂ ਅਸੀਂ ਮਤ ਜਾਦਾ ਕਰਦੇ ਆ ਤਾਂ ਅਸੀਂ ਕੋਈ ਵੀ ਜਿਹੜੇ ਕੈਂਡੀਡੇਟ ਨੂੰ ਜਨਤਾ ਚੰਦੀ ਆ ਜਿਹਨੂੰ ਤੁਸੀਂ ਚੋਣਨਾ ਚਾਹੁੰਦੇ ਹੋ ਹਮੇਸ਼ਾ ਤੁਹਾਡਾ ਮਤੋ ਦੇ ਪੱਖ ਚ ਜਾਂਦਾ ਸੋ ਇਸ ਕਰਕੇ ਸਾਨੂੰ ਇਹਦਾ ਉਪਯੋਗ ਜਰੂਰ ਕਰਨਾ ਚਾਹੀਦਾ ਔਰ ਇਸ ਢੰਗ ਦੇ ਨਾਲ ਅੱਜ ਲੋਕਾਂ ਦਾ ਹੰਗਾਰਾ ਮਿਲਿਆ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਭਾਰਤੀ ਜਨਤਾ ਪਾਰਟੀ ਨੂੰ ਬਹੁਤ ਵਧੀਆ ਹੰਗਾਰਾ ਅੱਜ ਲੋਗ ਇੱਕ ਬਦਲਾਵ ਦੇ ਰੂਪ ਚ ਪੰਜਾਬ ਦੇ ਬਦਲਾਵ ਦੇ ਰੂਪ ਚ ਆਉਣ ਵਾਲੇ 2027 ਦੇ ਮੁੱਖ ਰੱਖਦੇ ਹੋਏ ਉਹ ਚਾਹੁੰਦੇ ਨੇ ਕਿ ਬਦਲਾਵ ਹੋਵੇ ਉਹਦੀ ਸ਼ੁਰੂਆਤ ਲੁਧਿਆਣਾ ਵੈਸਟ ਦੇ ਇਸ उपचुनाव ਤੋਂ ਹੋਵੇ ਇਸ ਕਰਕੇ ਲੋਗ ਅੱਜ મતદાન ਕਰਨ ਆ ਰਹੇ ਨੇ ਔਰ ਮੈਂ ਉਹਨੂੰ ਕਹੂੰਗਾ ਵੀ ਆਪਣੇ ਮਤਦਾ ਤੁਸੀਂ ਸਹੀ ਉਪਯੋਗ ਕਰੋ ਔਰ ਸਹੀ ਕੈਂਡੀਡੇਟ ਨੂੰ ਦਿਓ ਜਿਹੜੇ ਸਰਕਾਰਾਂ ਧੱਕਾ ਦੀ ਕਰਨੀ ਆਣਾ ਠੀਕ ਹੈ ਇਹਦਾ ਆਦਰਸ਼ ਤੇ ਆਪ ਜਿਹੜਾ ਹੈਗਾ ਆਪਸੇ ਜਾ ਰਹੇ ਕੱਲ ਜਿਹੜਾ ਬਹੁਤ ਵੱਡਾ ਵਾਅਦਾ ਦੇਖਣ ਨੂੰ ਮਿਲਿਆ ਇਹਨਾਂ ਦੀ ਹਤਾਸ਼ਾ ਔਰ ਨਿਰਾਸ਼ਾ ਚਲ ਰਹੀ ਆ ਇਹ ਡਰ ਰਹੇ ਨੇ ਜੇ ਇਹਨਾਂ ਨੇ ਕੁਝ ਕੀਤਾ ਹੁੰਦਾ ਇਹਨਾਂ ਨੂੰ ਇਸ ਤਰ੍ਹਾਂ ਦੇ ਕੰਮ ਕਰਨ ਦੀ ਕੋਈ ਜ਼ਰੂਰਤ ਨਹੀਂ ਸੀ ਜੇ ਇਹਨਾਂ ਨੇ ਕੰਮ ਕੀਤੇ ਹੁੰਦੇ ਜਿਹੜੇ ਕਹਰੇ ਸੀ 5 ਮਹੀਨੇ ਤੋਂ ਚੋਣ ਪ੍ਰਚਾਰ ਚ ਲੱਗੇ ਰਹੇ ਸੀ ਡਵੈਲਪਮੈਂਟ ਕਰਤੀ ਇਲਾਕੇ ਦੀ ਅਸੀਂ ਕੰਮ ਕਰਵਾਤੇ ਅੱਜ ਸੜਕਾਂ ਦੇ ਉੱਤੇ ਤੁਸੀਂ ਕੰਮ ਦੇਖ ਸਕਦੇ ਹੋ ਇਹਨਾਂ ਦੇ ਠੀਕ ਹੈ ਨਾ ਇਸੇ ਢੰਗ ਦੇ ਨਾਲ ਕਾਂਗਰਸ ਸਰਕਾਰਾਂ ਪਿਛਲੇ ਏਡੇ ਲੰਬੇ ਸਮੇਂ ਸਰਕਾਰ ਰਹੀ ਉਹਨਾਂ ਨੇ ਜੋ ਕੁਝ ਕੀਤਾ ਲੋਕਾਂ ਨੂੰ ਜੇ ਨਜ਼ਰ ਆ ਰਿਹਾ ਸੀ ਤਾਂ ਲੋਕਾਂ ਨੇ ਇਸੇ ਕਰਕੇ ਉਹਨਾਂ ਨੂੰ ਨੈਗਲੈਕਟ ਕੀਤਾ ਸੀ ਅੱਜ ਇਹ ਸਰਕਾਰਾਂ ਤੋਂ ਲੋਕ ਦੁਖੀ ਹੋ ਗਏ ਨੇ ਔਰ ਨਵਾਂ ਇੱਕ ਚਾਹਦੇ ਨੇ ਬਦਲਾਅ ਉਹ ਬਦਲਾਅ ਦੇ ਰੂਪ ਚ ਭਾਰਤੀ ਜਨਤਾ ਪਾਰਟੀ ਤੋਂ ਇਲਾਵਾ ਕੋਈ ਵਿਕਲਪ ਨਹੀਂ ਸਰ ਪਹਿਲੇ ਕਿਹਦੇ ਪਰਤਾਜੀ ਦੇਖਿਆ ਜਿੰਨਾ ਥੱਕੇ ਜਾਈ ਹੁਣ ਤਾਂ ਰਾਜਨੀਤਿਕ ਕੋਈ ਠੇਕੇਚਾਈ ਜਿਹੜੀ ਵੀ ਜੇ ਉਹ ਕਿਸੇ ਵੀ ਢੰਗ ਦੇ ਨਾਲ ਜੀ ਕੋਈ ਲਾਲਚ ਦੇ ਕੇ ਡਰਾ ਕੇ ਧਮਕਾ ਕੇ ਕਿਸੇ ਵੀ ਢੰਗ ਦੇ ਨਾਲ ਅਗਰ ਵੋਟ ਨੂੰ ਖਰੀਦ ਕੇ ਇਹਦਾ ਇਸਤੇਮਾਲ ਕਰ ਰਹੇ ਨੇ ਤਾਂ ਇਹ ਉਹਨਾਂ ਦੀ ਹੋਰ ਜ਼ਿਆਦਾ ਨਲਕੀ ਚੱਲ ਰਹੀ ਆ ਪਰ ਜਿੱਥੇ-ਜਿੱਥੇ ਇਹਦੀਆਂ ਗੱਲਾਂ ਸਾਹਮਣੇ ਆਈਆਂ ਸਾਡੇ ਵਰਕਰਾਂ ਨੇ ਡਟ ਕੇ ਇਹਨਾਂ ਚੀਜ਼ਾਂ ਦਾ ਵਿਰੋਧ ਕੀਤਾ ਔਰ ਉਹਨਾਂ ਨੂੰ ਭੱਜਣਾ ਪਿਆ ਛੱਡ ਕੇ ਸਾਰਾ ਕੁਝ ਔਰ ਇਹ ਜੇ ਦੇ ਵਿੱਚ ਕੋਈ ਹੋਰ ਇਨਵੋਲਵ ਹੋ ਕੇ ਕੋਈ ਅਫਸਰ ਇਹਨਾਂ ਦੀ ਮਦਦ ਕਰ ਰਹੀ ਨਹੀਂ ਤਾਂ ਧਿਆਨ ਉਹਨਾਂ ਨੂੰ ਵੀ ਰੱਖਣਾ ਚਾਹੀਦਾ ਵੀ ਇਲੈਕਸ਼ਨ ਹੋਰ ਇੱਕ ਦਿਨ ਚ ਬੀਤ ਜਾਣੀਆਂ ਬਾਅਦ ਭੁਗਤਣਾ ਉਹਨਾਂ ਨੂੰ ਪਹਿਣਾ ਇਹ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣੀਆਂ ਨੇ ਬੜੇ ਏਜੀਆਂ ਬਾਰਾਂ ਦੇਖੀਆਂ ਨੇ ਬਟ ਤੁਸੀਂ ਆਪਣੀ ਡਿਊਟੀ ਨੂੰ ਜਸਟੀਫਾਈ ਕਰਕੇ ਕਰੋ ਤਾਂ ਜੋ ਤੁਸੀਂ ਕੱਲ ਨੂੰ ਜਵਾਬ ਦੇਓ ਉਹਨਾਂ ਕਿਸ ਤਰ੍ਹਾਂ ਪੀਲ ਬਈ ਹੀ ਪੀਲ ਕਰਦਾ ਜੀ ਵੀ ਆਓ ਤੁਸੀਂ ਆਪਣੇ ਮਤ ਦਾ ਪ੍ਰਯੋਗ ਕਰੋ ਆਪਣੇ ਸਹੀ ਕੈਂਡੀਡੇਟ ਨੂੰ ਵੋਟ ਦਿਓ ਪੰਜਾਬ ਚ ਬਦਲਾਵ ਦੇ ਰੂਪ ਚ ਬੀਜੇਪੀ ਦੇ ਕੈਂਡੀਡੇਟ ਨੂੰ ਵੋਟ ਦਿਓ ਮੈਂ